ਲੈ ਓਹੋ, ਲੈ ਲੋ ਬੁਲਬੁਲੇ, ਲੈ ਲੋ ਭਮੀਰੀਆਂ, ਲੈ ਲੋ ਬੱਚੇ ਖਾਤਰ ਵੇ ਭਾਈ, ਕਈ ਘਰੇ ਆ ਬੱਚੇ ਖਾਤਰ ਭਮੀਰੀ।
ਉਹ ਕਿਹੜੀ ਐ?
ਬੇ ਭਾਈ, ਮੈਂ ਤਾਂ ਭਮੀਰੀਆਂ ਵਾਲੀਆਂ, ਜਾਂ ਭਮੀਰੀ ਲੈ ਲੋ ਕੋਈ ਕੋਈ ਬੱਚੇ ਖਾਤਰ।
ਓਏ ਸਾਡੇ ਤਾਂ ਕੋਈ ਕੰਜਰ ਦੀ ਇਹ ਜਵਾਕ ਹੀ ਨਹੀਂ ਹੈਗਾ ਭਮੀਰੀਆਂ ਵਾਲਾ।
ਨਾ ਕਿਉਂ ਵੇ ਭਾਈ, ਸੋਡੇ ਕਿਉਂ ਨਹੀਂ?
ਉਹ ਮੇਰੀ ਤਾਂ ਗੱਲ ਸੁਣ, ਜੇ ਮੈਂ ਵਿਆਹ ਹੋਊਂਗਾ ਫੇਰ ਹੀ ਜਵਾਕ ਹੋਊਗਾ ਕੋਈ।
ਲੈ ਭਾਈ, ਆਟਾ ਪਾਉਣ ਦਾ ਮਾਰਾ ਬਹਾਨਾ ਮਾਰੀ ਜਾਨਾ, ਭਮੀਰੀ ਲੈ ਲੈ ਵੇ ਭਮੀਰੀ।
ਓਏ ਆ ਆ ਬਾਹਲੀ ਵੱਡੇ ਲਈ ਫਿਰਦੀ ਐ, ਇਹ ਕਿਵੇਂ?
ਵੇ ਬੁਲਬੁਲੇ ਲੈ ਲਾ।
ਇਹ ਵਧੀਆ ਉਹ ਹੈ, ਵਿਕਰੀ ਵਧੀਆ ਹੋ ਜਾਂਦੀ ਐ?
ਵਧੀਆ ਹੋ ਜਾਂਦੇ ਵੀ ਸਰਦਾਰ, ਆਟਾ ਪਾ ਦੀ, ਵਿਕਰੀ ਕਾਹਦੀ ਐ, ਦੋ ਕੱਲੇ ਆਟੇ ਦੇ ਪਾ ਦੀ, ਲੈ ਲਾ ਬੁਲਬੁਲੇ।
ਓਏ ਆਟਾ ਤਾਂ ਪਾ ਦਾਂਗੇ, ਕੋਈ ਗੱਲ ਨਹੀਂ। ਇਹਦਾ ਨਾ ਆਪਾਂ ਨੂੰ ਦੋਨਾਂ ਨੂੰ ਖੇਡਣਾ ਪਊਗਾ।
ਨਾ ਭਾਈ, ਮੈਂ ਤਾਂ ਬੱਚੇ ਬੁਲਬੁਲੇ ਵੇਚਦੀ ਆਂ ਤੇ ਉਹ ਵੇਚਦੀ ਆਂ।
ਕਿੱਥੇ ਬੈਠੇ ਹੋਗੇ?
ਅਸੀਂ ਭਾਈ ਤੁਹਾਡੀ ਢਾਬ ਤੇ ਆਏ ਬੈਠੇ ਆਂ, ਅੱਜ ਆਏ।
ਅੱਛਾ, ਆਹ ਢਾਬ ਤੇ।
ਹਾਂ। ਹਾਂ ਭਾਈ।
ਫਿਰ ਉਹ ਤੁਹਾਡਾ ਟਾਈਮ ਪਾਸ ਹੋ ਜਾਂਦਾ ਐਵੇਂ?
ਬੇ ਸਰਦਾਰਾ, ਹੋ ਜਾਂਦਾ ਹੈ, ਹੋਰ ਕੀ ਕਰਨਾ, ਚਾਰ ਬੁਲਬੁਲੇ ਵੇਚ ਲਏ, ਜਵਾਕਾਂ ਦੀਆਂ ਖੇਡਾਂ ਵੇਚ ਲਈਆਂ।
ਉਹ ਮੇਰੀ ਗੱਲ ਸੁਣ ਲੈ, ਮੈਂ ਬਾਹਰ ਆਦਾ, ਇੱਥੇ ਬਹਿ ਕੇ ਦੱਸ ਗੱਲ ਮੈਨੂੰ।
ਫੇਰ ਭਾਈ ਬਾਹਰ ਕਾਹਨੂੰ ਡਾਉਣਾ ਗਾ ਮੈਂ ਤਾਂ।
ਉਹ ਕੋਈ ਦੇਖ ਨਾ ਲਵੇ, ਤੈਨੂੰ ਪਤਾ ਤਾਂ ਹੈਗਾ ਕੈਲੇ।
ਨਾ ਵੇ ਭਾਈ, ਆਹ ਤਾਂ ਤੇਰਾ ਗਲਤ ਗੱਲ ਹੈ।
ਇੱਥੇ ਬਹਿ ਜਾ ਕਿ ਪੀੜੀ ਲੈ ਕੇ ਦੇਵਾਂ?
ਨਾ ਭਾਈ, ਬਸ ਮੈਂ ਤਾਂ ਇੱਥੇ ਬਹਿ ਜੂੰਗੀ।
ਬਹਿ ਜਾਏਗੀ? ਬਹਿ ਜਾ।
ਹਾਂ। ਵੇ ਸਰਦਾਰ, ਲੈ ਲਾ ਵੇ ਭੋਰਾ।
ਹਾਂ, ਉਹ ਮੈਂ ਤਾਂ ਲੈ ਲੂੰਗਾ, ਜੇ ਦੇਵੇਂਗੀ ਫੇਰ ਹੀ ਲਊਂਗਾ।
ਵੇ ਸਰਦਾਰ, ਪੁੱਠੀ ਗੱਲ ਨਹੀਂ ਕਰਦੇ ਹੁੰਦੇ।
ਤੂੰ ਤਾਂ ਇੰਨੇ ਇੰਨੇ ਰੁਪਏ ਮੰਗੀ ਨਹੀਂ ਇਹਨਾਂ ਦੇ, ਕਹਿੰਦੀ ਤਿੰਨ ਬਾਟੀਆਂ ਆਟੇ ਦੀਆਂ ਪਾ ਦੀ।
ਵੇ ਬੱਚਿਆਂ ਨੂੰ ਰੋਟੀ ਖਵਾ ਦੂੰ ਸਰਦਾਰ, ਮੈਂ ਕੀ ਕਰਨਾ ਆਟਾ ਵਜਾ ਕੇ।
ਤੇਰੇ ਘਰ ਵਾਲਾ ਕੀ ਕਰਦਾ ਗਾ?
ਵੇ ਘਰ ਵਾਲਾ ਤਾਂ ਕੁਛ ਨਹੀਂ ਕਰਦਾ, ਉਹ ਤਾਂ ਆਹ ਚੁਗਦਾ ਗਾ ਪੱਲੀਆਂ ਪੁੱਲੀਆਂ ਆਹ ਪਰ ਗੱਤਾ ਰੂੜੀਆਂ ਤੋਂ, ਹੋਰ ਕੀ ਕਰਨਾ ਘਰ ਵਾਲੇ ਨੇ।
ਨਾ ਸੋ ਮੈਨੂੰ ਇੱਕ ਗੱਲ ਦੱਸ, ਤੁਹਾਡਾ ਟਾਈਮ ਪਾਸ ਹੋ ਜਾਂਦਾ ਇਹਨਾਂ ਨਾਲ ਕਿ ਕਿਸੇ ਨੂੰ ਮਿਲ ਮੁਲ ਵੀ ਲੈਂਦੀ ਹੋ?
ਵੇ ਸਰਦਾਰ, ਹੋ ਜਾਂਦਾ ਹੈ। ਵੇ ਨਹੀਂ, ਅਸੀਂ ਗਲਤ ਗੱਲ ਨਹੀਂ ਕਰਦੀਆਂ, ਕੰਮ ਕਰਦੀਆਂ ਅਸੀਂ ਤਾਂ ਇਮਾਨਦਾਰੀ ਤੇ ਕੰਮ ਕਰਦੀਆਂ।
ਅੱਛਾ, ਨਾ ਫਿਰ ਤੁਸੀਂ ਚੱਜ ਦਾ ਕੰਮ ਕਰ ਲਿਆ ਕਰੋ, ਮੰਗਣਾ ਤਾਂ ਔਖੀ ਹੈਗਾ ਯਾਰ।
ਬਸ ਆ ਵੇਚ ਕੇ। ਸਰਦਾਰ, ਮੰਗਣਾ ਸਾਡੇ ਕਰਮਾਂ 'ਚ ਲਿਖਿਆ ਹੋਇਆ, ਚੱਜ ਦਾ ਕੰਮ ਅਸੀਂ ਕੀ ਕਰ ਲਈਏ?
ਹਾਂ, ਜਿਵੇਂ ਹੁਣ ਦਿਹਾੜੀਆਂ ਦੂੜੀਆਂ ਚੱਲਦੀਆਂ, ਪੈਲਸਾਂ ਪੂਲਸਾਂ ਚ ਵਗ ਜਾ ਕਰੋ।
ਤੇ ਪੈਲਸਾਂ 'ਚ ਜਾਂਦੀ ਆ, ਬੁਲਬੁਲੇ ਵੇਚ ਕੇ ਆਉਂਦੀ, ਉੱਥੇ ਵੀ ਜਾਂਦੀ ਆ।
ਅੱਛਾ, ਨਾ ਮੈਂ ਤਾਂ ਗੱਲ ਕਰ ਦਾਂਗਾ, ਇੱਥੇ ਮੇਰੇ ਲੱਗ ਜਾ ਪੋਚੇ ਪੂਚੇ ਲਾ ਦਿਆ ਕਰ, ਹੋਰ ਕੁਝ ਨਹੀਂ ਕਰਨਾ, ਮੈਂ 6-7,000 ਰੁਪਏ ਦੇ ਜਾਊਂ ਤੈਨੂੰ।
ਹੋਰ ਜੇ ਬੁਲਬੁਲੇ। ਫਿਰ ਸਰਦਾਰ, ਸਾਡੇ ਕਰਮਾਂ 'ਚ ਪੋਚੇ ਕਿੱਥੇ, ਸਾਡੇ ਕਰਮਾਂ 'ਚ ਤਾਂ ਅਸੀਂ ਮੰਗਣਾ ਲਿਖਿਆ ਹੋਇਆ। ਆਟਾ ਪਵਾ ਲਿਆ, ਬੁਲਬੁਲੇ ਦੇ ਤੇ ਭਮੀਰੀਆਂ ਵੇਚ ਲਈਆਂ, ਆਹ ਕੰਮ ਆ ਸਰਦਾਰ ਸਾਡਾ। ਜਾਂ ਬੁੜੀਆਂ ਨੂੰ ਸੂਈਆਂ ਦੇਤੀਆਂ, ਟਿੱਕਾ ਦਿੱਤਾ, ਸੁਰਮਾ ਦੇਤਾ, ਆਹ ਕੁਛ ਰੱਖਦੀ ਹਾਂ ਮੈਂ ਤਾਂ।
ਉਹ ਇਹ ਤਾਂ ਗੱਲ ਹੈਗੀ ਆ ਗਾਹਾਂ, ਇਹਦੇ ਨਾਲ ਤਾਂ ਤੁਹਾਡੇ ਜਵਾਕਾਂ ਦਾ ਢਿੱਡ ਵੀ ਨਹੀਂ ਭਰਦਾ ਹੋਣਾ।
ਫਿਰ ਬੁੜੀਆਂ ਵਾਲਾ ਤਾਂ।
ਕੋਈ ਕੋਈ ਖੜੂਸ ਜੇ ਬੰਦੇ ਹੁੰਦੇ ਆ, ਪਾਉਂਦੇ ਵੀ ਨਹੀਂਗੇ।
ਵੀ ਸਰਦਾਰ, ਤੇਰੇ ਵਰਗੇ ਹੁੰਦੇ ਆ, ਜਿਵੇਂ ਤੇਥੋਂ ਮੰਗੀ ਜਾਂਦੀ ਆ, ਤੂੰ ਤਾਂ ਬਾਹਰ ਆ ਕੇ ਬਹਿ ਗਿਆ।
ਉਹ ਮੈਂ ਤਾਂ ਦਿਲ ਬਾਹਰ ਨੂੰ ਤਾਂ ਕੀ ਹੁੰਦਾ, ਮੈਂ ਕਿਹੜਾ ਤੇਰੇ ਨਾਲ ਕੁਛ ਕਰੀ ਜਾਂਦਾ ਬਾਹਰ ਡਾਊਨ ਨੂੰ, ਮੈਂ ਤਾਂ ਊਂ ਡਾਇਆ, ਮੈਂ ਕਿਹਾ ਅਗਲਾ ਕਹੂ ਅੰਦਰ ਬਿਠਾਈ ਬੈਠਾ ਹੈਗਾ।
ਵੀ ਸਰਦਾਰ ਤਾਂਹੀਓ ਤਾਂ ਕਹਿੰਦੀ ਆ, ਲੋਕ ਗੱਲਾਂ ਬਣਾਉਣਗੇ, ਮੈਨੂੰ ਆਟਾ ਪਾ ਸਰਦਾਰ ਤੇ ਮੈਂ
ਉਹ ਮੈਂ ਗੱਲਾਂ ਗੁੱਲਾਂ ਤੈਨੂੰ ਡਰਦਾ, ਕੈਲਾ ਦਬਣ ਵਾਲਾ ਬੰਦਾ ਨਹੀਂ ਹੈਗਾ। ਗੱਲਾਂ ਜਿਹਨੂੰ ਬਣਾਉਣੀਆਂ ਬਣਾਈ ਜਾਣ ਦੇ।
ਸਰਦਾਰ ਮੈਂ ਤੁਰਦੀ ਲੱਗਾ ਜੇ ਤੂੰ ਮੈਨੂੰ ਆਟਾ ਪਾ ਦੇ।
ਆਟਾ ਤਾਂ ਪਾ ਦੂੰਗਾ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਮਿਲ ਲੇਂਗੀ ਹੈ?
ਨਾ ਵੀ ਸਰਦਾਰ, ਅਸੀਂ ਨਹੀਂ ਇਹੋ ਜਿਹਾ ਕੰਮ ਕਰਦੇ।
ਮੇਰੀ ਗੱਲ ਸੁਣ ਲੈ, 2000 ਰੁਪਏ ਦੇ ਦੂੰਗਾ।
ਨਾ ਬੋ। ਨਾ ਸਰਦਾਰ।
ਹੈਂ?
ਨਾ ਸਰਦਾਰ, ਅਸੀਂ ਤਾਂ 2 ਦਿਨ ਬੈਠੇ ਤੇਰੇ ਪਿੰਡ ਵਿੱਚ।
ਉਹ ਮੇਰੀ ਗੱਲ ਸੁਣ ਲੈ, ਸਾਰਾ ਦਿਨ ਮੰਗਦੀ ਫਿਰੇਂਗੀ, ਇੱਥੇ ਆਪਾਂ ਮੌਜਾਂ ਨਾਲ ਬੈੱਡਾਂ ਤੇ ਪੈ ਜਾਂਗੇ।
ਹਾਂ ਸਰਦਾਰ, ਮੈਂ ਤਾਂ ਮੰਗ ਕੇ ਡੰਗਾ ਲਾ ਲੂੰਗੀ, ਇਹੋ ਜਿਹੇ ਲੁੱਚੇ ਕੰਮ ਨਹੀਂ ਮੈਂ ਕਰਦੀ।
ਉਹ ਮੇਰੀ ਗੱਲ ਸੁਣ ਲੈ, ਕੁਛ ਨਹੀਂ ਹੁੰਦਾਗਾ।
ਨਾ ਭਾਈ, ਹੱਥ ਨਾ ਮਾਰ ਮੇਰੇ।
ਨਾ ਮੈਂ ਤੈਨੂੰ ਐਂ ਕਹਿਣਾ, ਕੁਛ ਨਹੀਂ ਹੁੰਦਾ, ਬੁਲਬੁਲੇ ਵੀ ਵੇਚੇਂਗੀ, ਇੱਥੇ ਸਾਰਾ ਦਿਨ ਪਈ ਰਹਿ, ਹੱਥ ਨਹੀਂ ਵਗ ਜੀ।
ਸਰਦਾਰ, ਇਹ ਤਾਂ ਸਾਡਾ ਕੰਮ ਹੈ ਬੁਲਬੁਲੇ ਵੇਚਣਾ ਤਾਂ।
ਉਹ ਕੰਮ ਤਾਂ ਕਿਹੜਾ ਗਾ, ਮੈਨੂੰ ਦੇਸ਼ ਦਾ ਪਤਾ ਹੀ ਹੈ ਤੁਹਾਡਾ।
ਵੀ ਸਰਦਾਰਾ, ਜੇ ਮੈਂ ਤੇਰੇ ਨਾਲ ਪੈ ਗਈ, ਮੇਰੀ ਬੇਇੱਜ਼ਤੀ ਹੋ ਜੂ, ਸਾਡੇ ਪਿੰਡ 'ਚ, ਸਾਡੇ ਸਰੀਕੇ 'ਚ ਹੋ ਜੂ ਸਾਡਾ, ਅਸੀਂ ਇਹ ਕੰਮ ਨਹੀਂ ਕਰਦੇ ਹੁੰਦੀਆਂ।
ਉਹ ਬੇਇੱਜ਼ਤੀ ਨੂੰ ਕੀ ਹੁੰਦਾ, ਬੇਇੱਜ਼ਤੀ ਬੇਇੱਜ਼ਤੀ ਕਰੀ ਜਾਂਦੀ ਹੈਗੀ। ਰੁਪਈਆ ਤੈਨੂੰ 5000 ਦੇ ਦੇਣਾ, ਬੋਲ ਮੰਨਦਾ ਚਿੱਤ?
ਵੀ 5000, 5000 ਦੇ ਦੇਂਗੇ ਭਾਈ?
5000 ਦੇ ਦੂੰ। ਹੈਂ?
ਫਿਰ ਐਂ ਕਰਨਾ ਸਰਦਾਰ, ਮੈਂ ਸ਼ਾਮ ਕੋ ਆ ਜਾਊਂਗੀ ਰੋਟੀ ਮੰਗਣ ਦੇ ਬਹਾਨੇ।
ਸ਼ਾਮ ਨੂੰ ਕਿੱਥੇ ਆਵੇਂਗੀ ਤੂੰ ਮੇਰੇ ਕੋਲੇ?
ਤੇ ਆਉਂਗੀ ਫਿਰ ਮੈਂ ਰੋਟੀ ਲੈਣ ਆਉਂਗੀ, ਮੈਂ ਰੋਟੀ ਮੰਗ ਕੇ ਜਾਂਦੀ ਹਾਂ ਪਿੰਡ ਚੋਂ ਜਵਾਕਾਂ ਖਾਤਰ।
ਅੱਛਾ।
ਮੈਂ ਉਦੋਂ ਆ ਜਾਊਂਗੀ, ਨਾਲ ਤਾਂ ਦੋ ਰੋਟੀਆਂ ਪਕਾ ਕੇ ਰੱਖ ਲਈ।
ਉਹ ਰੋਟੀਆਂ ਮੇਰੀ ਗੱਲ ਸੁਣ ਲੈ, ਇੱਥੇ ਹੀ ਖਾ, ਇੱਥੇ ਹੀ ਪਕਾ ਲੈ, ਇੱਥੇ ਹੀ ਖਾ ਲਈ।
ਤੇ ਮਗਰ ਮੇਰੇ ਸੱਤ ਜਵਾਕ ਹੈ।
ਉਹ ਕੁਛ ਨਹੀਂ ਹੁੰਦਾ ਫਿਰ, ਮੈਂ ਕਿਹੜਾ
ਸੱਤ ਜਵਾਕਾਂ ਦਾ ਢਿੱਡ ਭਰਨਾ, ਘਰ ਵਾਲੇ ਦਾ ਭਰਨਾ।
ਨਹੀਂ ਤਾਂ ਜਵਾਕਾਂ ਨੂੰ ਲੈ ਜੀ, ਨਾਲੇ ਆਪ ਖਾ ਲੈ।
ਸਰਦਾਰ, ਆਏ ਕਰਨਾ, ਹੁਣ ਤੂੰ ਮੈਨੂੰ ਦੋ ਕਿੱਲੇ ਆਟੇ ਦੇ ਪਾ, ਮੈਨੂੰ ਤੋਰ, ਮੈਂ ਹੋਰ ਵੀ ਘਰ ਮੰਗ ਲਾਂ ਤੇ ਸ਼ਾਮ ਨੂੰ ਮੈਂ ਰੋਟੀ ਲੈਣ ਆਉਂਗੀ ਤੇਰੇ ਕੋਲ।
ਮੇਰੀ ਗੱਲ ਸੁਣ, ਗੱਟਾ ਤਾਂ ਮੈਂ ਕਣਕ ਦਾ ਚਕਾ ਦੂੰਗਾ ਤੈਨੂੰ।
ਮੈਂ ਤੇਰੇ ਕੋਲੇ ਇੱਕ ਘੰਟਾ ਰਹੂੰਗੀ, ਬਾਹਲਾ ਟਾਈਮ ਨਹੀਂ ਰਹਿੰਦੀ। ਮੈਨੂੰ 5000 ਰੁਪਈਆ ਦੇ ਦੀ ਪੱਕਾ।
ਮੇਰੀ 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 ਗੱਲ ਤਾਂ ਸੁਣ ਲੈ, ਮੈਂ ਤੈਨੂੰ ਐਂ ਕਹਿਣਾ, ਮੈਂ ਕਿਹਾ ਗੱਟਾ ਕਣਕ ਦੀ ਚਕਾ ਦੂੰਗਾ, ਘਰ ਅੰਦਰ ਪਿਆ ਗਾ, ਅੰਦਰ ਉਹ ਭਰਨਾ ਪਊ ਦੋਨਾਂ ਨੂੰ ਆਪਾਂ।
ਸਰਦਾਰ, ਹੱਥ ਨੇ ਭਰ ਲਾਂਗੇ, ਫਿਰ ਹੁਣ ਤਾਂ ਦਿਨ ਖੜਾ, ਹਲੇ ਸਬਰ ਕਰ ਲਾ, ਮੈਂ ਆ ਜਾਊਂਗੀ।
ਉਹ ਮੇਰੀ ਗੱਲ ਸੁਣ ਲੈ, ਤੂੰ ਤਾਂ ਮੰਨਦੀ ਤਾਂ ਹੀ ਨਹੀਂ ਜਿਹੜੀ ਗੱਲ ਮੈਂ ਕਹਿਣਾ ਵੀ ਤੂੰ ਗੱਟਾ ਫੜ ਲਈ, ਮੈਂ ਪਾ ਦੂੰ ਵਿੱਚ।
ਤੇ ਪਾ ਲਈ ਹੱਥ ਨੇ ਪਾ ਦੀ, ਹੱਥ ਨੇ ਮੈਂ ਕਹਿੰਦਾ ਪਾ ਦੀ, ਮੈਂ ਲੈ ਜੂ ਚੱਕ ਕੇ।
ਓਏ ਢੋਲ ਚ ਐ ਸੱਜਰੀਏ ਕਣਕ।
ਤੇ ਮੈਂ ਆਪਦੇ ਘਰ ਵਾਲੇ ਨੂੰ ਕਹੂੰਗੀ ਵੀ ਮੇਰੇ ਤੇ ਕੋਈ ਦਿਆਲ ਹੋ ਗਿਆ, ਉਹੀ ਗਰੀਬੀ ਦੇਖ ਕੇ ਆਟੇ ਦਾ ਗੱਟਾ ਚੱਕ ਲਿਆ।
ਤੇਰਾ ਘਰ ਵਾਲਾ ਤੈਨੂੰ, ਘਰ ਵਾਲਾ ਜੇ ਹਾਂ ਦੱਸੇਂਗੀ ਵੱਢ ਨਹੀਂ ਦੇਊਗਾ।
ਨਹੀਂ, ਐ ਨਹੀਂ ਕਹੂੰ ਵੀ ਉਹ ਗਰੀਬੀ ਦੇਖ ਕੇ ਕਹਿੰਦਾ ਵੀ ਸਰਦਾਰ ਕਹਿੰਦਾ ਤੁਸੀਂ ਕਣਕ ਮੇਰੇ ਲੈ ਜਾਓ, ਜਦੋਂ ਮੈਂ ਦੱਸਿਆ ਮੇਰੇ ਸੱਤ ਬੱਚੇ ਆ, ਉਹ ਆਪਣਾ ਸਕੂਟਰੀ ਲੈ ਕੇ ਲੈ ਜਾਊਗਾ ਤੇ ਧਰ ਕੇ।
ਉਹ ਧਰ ਕੇ ਤਾਂ ਲੈ ਜਾਊਗਾ। ਮੈਂ ਤੈਨੂੰ ਐ ਕਹਿੰਦਾ, ਨਜ਼ਾਰੇ ਲੁੱਟਾਂਗੀ, 5000 ਲੈ ਲਿਆ ਕਰ, ਇੱਥੇ ਮੇਰੇ ਕੋਲੇ ਰੋਜ਼ ਆ ਜਾ ਕਰ।
ਠੀਕ ਹੈ ਸਰਦਾਰਾ, ਮੈਂ ਸ਼ਾਮ ਨੂੰ ਆ ਕੇ ਇੱਕ ਵਾਰੀ ਤੇਰੇ ਕੋਲ ਦੇਖੂੰਗੀ।
ਮੈਂ ਇਕੱਲੀ ਆਂਗਾ। ਦੇਖਣਾ ਕੀ ਹੈਗਾ, ਦੇਖਣ ਨੂੰ ਦੱਸ ਕੀ ਦੇਖਣਾ ਕੀ ਆ, ਬੈਠਾ ਤਾਂ ਹੈਗਾ ਤੇਰੇ ਕੋਲੇ।
ਨਹੀਂ ਸਰਦਾਰ, ਹੁਣ ਤਾਂ ਊਂ ਬੈਠਾ, ਜਿਹੜੇ ਤੂੰ ਕੰਮ ਦਾ ਮਾਰਾ 5000 ਰੁਪਈਆ ਦਿੰਦਾ ਹੈਗਾ, ਉਹਦੇ ਬਾਰੇ ਦੇਖੂੰਗੀ।
ਉਹ ਮੇਰੀ ਗੱਲ ਸੁਣ ਲੈ, ਇੱਥੇ ਕੋਈ ਨਹੀਂ ਹੈਗਾ, ਹੁਣ ਬਾਗ ਚੱਲਦੇ ਆ, ਅੰਦਰ ਬਾਗ ਚੱਲ, 5000 ਪਾਊ।
ਨਾ ਵੀ ਸਰਦਾਰ।
ਨਾਲੇ ਕਣਕ ਦਾ ਕੱਟਾ ਲੈ ਜੀ।
ਨਾ ਵੀ ਸਰਦਾਰ, ਹੁਣ ਨੀ।
ਉਹ ਕਣਕ ਦਾ ਕੱਟਾ ਲੈ ਜੀ।
ਵੀ ਸਰਦਾਰ ਸਾਹਿਬ ਨੂੰ ਜਦੋਂ ਮੈਂ ਕਹਿਤਾ, ਮੈਂ ਜ਼ਬਾਨ ਦੀ ਪੱਕੀ ਆ, ਮੇਰੀ ਤੂੰ ਜ਼ਬਾਨ ਦੇਖੀ।
ਜ਼ਮਾਨਾ ਕਾਹਦੀਆਂ ਅੱਜ ਕੱਲ, ਹੁਣ ਤੁਰ ਤੋਂ ਤੁਰਤੀ ਕੰਮ ਹੋਊਗਾ ਇਹਦਾ।
ਸਰਦਾਰ, ਜੇ ਮੈਂ ਨਾ ਆਈ ਤੇ ਫਿਰ ਮੈਂ ਲੈ ਕੇ ਕੀ ਜਾਊਂ ਤੇਥੋਂ? ਬਣਾ ਤੂੰ 5000 ਰੁਪਇਆ ਕਹਿਣਾ।
ਉਹ ਮੈਂ ਤਾਂ ਦੇ ਦੂੰ ਬਥੇਰਾ ਕੁਛ, ਆ ਜਾ ਚੱਲੀਏ ਅੰਦਰ।
ਵੀ ਸਰਦਾਰ, ਹੁਣ ਤਾਂ ਦਿਨ ਖੜਾ, ਮੈਂ ਊਂ ਬਸ ਚੱਲਦੇ ਹਾਂ, ਚਾਹ ਪਾਣੀ ਪੀਣਾ।
ਓਏ ਆ ਜਾ, ਊਈਂ ਕਰੀ ਜਾਂਦੀ ਹੈਗੀ। ਮੇਰੀ ਗੱਲ ਸੁਣ ਲੈ, ਇੱਥੇ ਕੋਈ ਨਹੀਂ ਆਉਂਦਾ, ਮੇਰੇ ਘਰੇ ਤਾਂ ਕੋਈ ਊਈਂ ਨਹੀਂ ਵੜਦਾ ਸੀ।
ਕੁੱਤਾ ਤਾਂ ਨਹੀਂ ਹੈਗਾ ਕੋਈ ਤੇਰੇ ਘਰੇ?
ਕੁੱਤਾ ਕਿੱਥੇ ਆ ਕੰਜਰ ਦੀ, ਇਹਨੂੰ ਤਾਂ ਉਰੀ ਰੱਖ ਦੇ।
ਤੇ ਸਰਦਾਰ, ਇਹ ਤਾਂ ਮੇਰਾ ਰੁਜ਼ਗਾਰ ਆ, ਨਾਲ ਲੈ ਕੇ ਜਾਊਂਗਾ ਇਹਨੂੰ ਤਾਂ ਮੈਂ ਝੋਲੇ ਨੂੰ।
ਆ ਜਾ ਫਿਰ। ਆ ਭਮੀਰੀਆਂ ਜਿਹੀਆਂ ਤਾਂ ਊਈਂ ਵੇਚੀਆਂ ਨੇ ਤੂੰ ਇੱਥੇ ਨਜ਼ਾਰੇ ਲੈ ਲੈ।
ਜੇ ਮੈਂ ਝੋਲਾ ਇੱਥੇ ਤੇ ਸਰਦਾਰ, ਮੈਂ ਝੋਲਾ ਇੱਥੇ ਧਰਤਾ, ਇਹਦੇ ਉੱਤੇ ਹੈ ਨਹੀਂ ਪਤਾ ਕੋਈ ਕੁੱਤਾ ਮੂਤ ਜੇ, ਇਹ ਤੇ ਬੁੜੀਆਂ ਵਾਲਾ ਸਮਾਨ ਹੈ।
ਮੂਤ ਤਾਂ ਮੈਂ, ਉਹ ਮੇਰੀ ਗੱਲ ਸੁਣ, ਕਾਲਾ ਕੁੱਤਾ ਕਿਉਂ ਮੂਤੂਗਾ ਕੰਜਰ ਦੀ, ਮੈਂ ਮੂਤ ਦੂੰਗਾ।
ਤੇ ਸਰਦਾਰ, ਤੂੰ ਤਾਂ ਬਾਹਲਾ ਲੁੱਚਾ ਹੈ, ਤੂੰ ਤਾਂ ਬਾਹਲਾ ਲੁੱਚਾ।
ਹੈਂ? ਉਹ ਲੁੱਚਾ ਨਹੀਂ, ਲੁੱਚਾ ਨਹੀਂ, ਮੈਂ ਤਾਂ ਗੱਲ ਹੀ ਇਹੋ ਜਿਹੀ ਕਰਦਾ ਗਾ, ਜੀ ਲਵਾ ਦੂੰਗਾ ਤੇਰਾ ਅੱਜ ਰਾਤ ਕੱਟ ਕੇ ਦੇਖ। ਤੂੰ ਤਾਂ ਮੁੜ ਕੇ ਇਹੋ ਜਿਹਾ ਕੁਛ ਕਰਨਾ ਹੀ ਨਹੀਂਗਾ।
ਸਰਦਾਰ ਜੀ, ਤੁਸੀਂ ਧੱਕਾ ਕਰਦੇ ਹੋ। ਸਰਦਾਰ ਜੀ, ਮੈਂ ਫੇਰ ਆ ਜੂੰਗੀ, ਫੇਰ ਆ ਜੂੰ ਸਰਦਾਰ, ਮੈਂ ਹੱਥ ਆ ਜੂੰਗੀ ਮੈਂ।
ਹੈਂ? ਉਹ ਮੇਰੀ ਗੱਲ ਸੁਣ ਲੈ, ਫੇਰ ਕਿੱਥੇ ਆਉਂਗੀ ਤੂੰ? ਕੀ ਪਤਾ ਤੁਹਾਡਾ ਆਉਂਗੀ ਕਿ ਨਾ, ਨਹੀਂ ਤਾਂ ਕਣਕ ਲੈ ਜਾ।
ਸਰਦਾਰ ਸਰਦਾਰ, ਮੈਂ ਤੇਰਾ ਘਰ ਦੇਖਦਾ, ਕਣਕ ਦਾ ਗੱਟਾ ਨਹੀਂ ਮੈਥੋਂ ਚੱਕਿਆ ਜਾਂਦਾ, ਮੈਂ ਆ ਜੂੰਗੀ। ਨਾਲੇ ਮੈਨੂੰ ਦੋ ਰੋਟੀ ਦੇ ਦੇਣਾ, ਨਾਲੇ ਤੁਸੀਂ ਆਪਦਾ ਜਿਹੜਾ ਕੰਮ ਕਰਨਾ ਸਰਦਾਰ ਉਹ ਕੰਮ ਕਰ ਲੈਣਾ।
ਮੇਰੀ ਗੱਲ ਸੁਣ ਲੈ।
ਮੈਨੂੰ ਤਾਂ ਦਿਨੇ ਸੰਗ ਜੀ ਲੱਗਦੀ ਹੈ।
ਉਹ ਕੰਜਰ ਦੀ, ਮੇਰੀ ਗੱਲ ਤਾਂ ਸੁਣ ਲੈ, ਮੈਂ ਮੋਟਰਸਾਈਕਲ ਤੇ ਜਾ ਕੇ ਸਿੱਟੂੰਗਾ।
ਨਾ ਸਰਦਾਰ ਵੀ ਆਏ ਨਾ ਸਿੱਟ ਕੇ ਆਈ, ਮੇਰਾ ਘਰ ਵਾਲਾ ਕੀ ਸੋਚੂਗਾ? ਮੈਂ ਆਪੇ ਲੈ ਜੂੰਗੀ ਥੋੜੀ ਥੋੜੀ ਕਰਕੇ।
ਆਪੇ ਕਿੱਥੇ ਲੈ ਜਾਏਂਗੀ ਤੂੰ?
ਮੈਂ
ਭੈਣ ਜੇ ਤੈਥੋਂ ਤੁਰਿਆ ਤਾਂ ਜਾਂਦਾ ਨਹੀਂ, ਐਡੀ ਤਾਂ ਮੋਟੀ ਹੋ ਰਹੀ ਹੈ।
ਮੈਂ ਐ ਲੈ ਜੂੰਗੀ, ਬਾਜਨ ਚੱਕਣ ਨੂੰ ਬਥੇਰੀ ਤਕੜੀ ਆ ਮੈਂ।
ਨਾ ਤੁਸੀਂ ਕੀ ਕੀ ਖਾਂਦੇ ਹੋ? ਬਾਹਲੇ ਮੋਟੇ ਹੁੰਦੇ ਹੋ।
ਤੇ ਅਸੀਂ ਤਾਂ ਮੀਟ ਖਾਂਦੇ ਹਾਂ, ਗੋਹ ਖਾ ਲਈ, ਝੰਡ ਖਾ ਲਈ।
ਅਸੀਂ ਤਾਂ ਆਪਦੇ ਸੁੱਕੇ ਅਸੀਂ। ਗੋਹ ਵੀ ਖਾ ਲੈਂਦੇ ਹੋ?
ਹੋਰ ਅਸੀਂ ਤਾਂ ਹੋਰ ਕਾਹਦਾ ਮੀਟ ਖਾਈਏ, ਖੁਰੀਆਂ ਖਾ ਲੈਂਦੇ ਹਾਂ ਇਹਦੀਆਂ ਮੁਰਗਿਆਂ ਦੀਆਂ, ਹੋਰ ਚੀਜ਼ਾਂ ਲਟਰ ਪਟਰ ਖਾਂਦੇ ਹਾਂ ਅਸੀਂ ਤਾਂ ਬਾਹਲਾ।
ਅੱਛਾ ਜੀ, ਕੁਛ ਵੀ ਨਹੀਂ ਛੱਡਦੇ।
ਤੇ ਸਾਡੇ ਤੇ ਕਿਸੇ ਤੇ ਰਜਾਈ ਦੇਖੀ ਆ ਤੂੰ? ਅਸੀਂ ਪਰ ਜੇ ਅਸੀਂ ਮੀਟ ਖਾਂਦੇ ਹਾਂ ਤਾਂ ਹੀ ਅਸੀਂ ਬਿੱਲਾ ਮਸਾਲਾ ਤੇ ਬਿੱਲਾ ਨਹੀਂ ਛੱਡਦੇ ਅਸੀਂ, ਮੇਰੇ ਘਰ ਵਾਲਾ ਤਾਂ ਬਿਨਾਂ ਮੰਨਦਾ।
ਹਾਂ, ਇਹ ਤਾਂ ਗੱਲ ਤੇਰੀ ਠੀਕ ਹੈ ਵੀ। ਫਿਰ ਗਰਮ ਤਾਂ ਨਾ, ਤੂੰ ਗਰਮ ਤਾਂ ਬਹੁਤ ਹੋਵੇਂਗੀ।
ਗਰਮ ਤਾਂ ਸਰਦਾਰ, ਜਦੋਂ ਗਰਮ ਚੀਜ਼ਾਂ ਖਾਊਂਗੀ, ਗਰਮ ਤਾਂ ਹੈਗੀ ਹੈਗੀ ਆ।
ਆ ਜਾ ਫਿਰ ਠੰਡੀ ਕਰਾਂ, ਆ ਜਾ।
ਤੇ ਸਰਦਾਰ, ਆਈ ਨਹੀਂ ਠੰਡੀ ਹੁੰਦੀ ਜਿਵੇਂ ਤੂੰ ਕਹਿਣਾ।
ਠੰਡੀ ਦਾ ਸਰਦਾਰ ਕਹਿੰਦਾ ਇਹੋ ਜਿਹੇ ਕੰਮ ਦਾ ਭਾਲਦਾ ਰਹਿੰਦਾ ਗਾ।
ਤੇ ਤੂੰ ਹੱਥ ਦਾ ਰੱਖ ਲੈ ਮੇਰੇ ਨਾਲ।
ਆਥਣ ਦਾ ਕਿੱਥੇ, ਤੂੰ ਉਰੇ ਆ ਜਾ, ਅੰਦਰ ਵੜ।
ਮੈਨੂੰ ਤਾਂ ਸੰਗ ਜੀ ਲੱਗਦੀ ਹੈ, ਮੈਨੂੰ ਤਾਂ ਸੰਗ ਜੀ ਲੱਗਦੀ ਹੈ।
ਇੱਥੇ ਧਰ ਦਿਆ ਬਾਹਰ ਚ। ਓਏ ਸੰਗ ਕੰਜਰ ਦੀ ਕਿੱਥੇ ਲੱਗਦੀ ਆ, ਹੋਰ ਹੀ ਮਾਰੀ ਜਾਂਦੀ ਆ।
ਲੈ, ਟਾਈਮ ਨਾ ਲਾਈ ਪਈ, ਫਿਰ ਮੈਂ ਜਾਣਾ ਘਰੇ।
ਟਾਈਮ ਮੈਂ ਕਿੱਥੇ ਲਾਉਣਾ ਹੈਗਾ?
ਆਹ, ਮੈਂ ਜਾਣਾ, ਮੇਰੇ ਘਰ ਵਾਲਾ ਉੱਠੂਗਾ।
ਦੇਖ ਸਰਦਾਰ ਦਾ ਚਵਾਰਾ ਮੰਨਦੀ ਐ?
ਠੀਕ ਹੈ, ਬੜਾ ਸੋਹਣਾ ਕਮਰਾ ਤੇਰਾ ਵੀ।
ਕਿਉਂ ਨਜ਼ਾਰਾ ਆਉਂਦਾ ਨਾ?
ਸਰਦਾਰ, ਮੈਂ ਤਾਂ ਥੱਲੇ ਬਹਿ ਜਾਣੀ ਆ, ਮੈਂ ਤਾਂ ਨੀਚੇ ਪੈਰਾਂ 'ਚ ਬਹਿ।
ਉਹ ਕੰਜਰ ਦੀ ਸੁੱਕੀ ਸੰਦੀ ਥੱਲੇ ਕੇ ਬੈਠੇਂਗੇ, ਐਡਾ ਤਾਂ ਬੈੱਡ ਪਿਆ, ਬਹਿ ਜਾ ਬੈੱਡ ਤੇ, ਚੁੰਨੀਆਂ ਚੁੰਨੀਆਂ ਜਿਹੀਆਂ ਲਾ ਦੇ ਹੁਣ।
ਨਾ ਵੀ ਸਰਦਾਰ, ਮੈਂ ਤੇਰੇ ਬਰਾਬਰ ਬੈਠੀ ਚੰਗੀ ਲੱਗਦੀ ਹਾਂ?
ਓਏ ਹਾਂ।
ਸਰਦਾਰ। ਜਿਹੜੀ ਗੱਲ ਹੋਈ ਆ ਉਹ ਗੱਲ ਤੇ ਆ ਪਹਿਲਾਂ ਮੇਰੇ ਨਾਲ।
ਕਿਉਂ?
ਮੇਰੇ ਨਾਲ ਗੱਲ ਹੋਈ ਆ ਪੈਸਿਆਂ ਦੀ, ਮੈਨੂੰ ਪਹਿਲਾਂ ਪੈਸੇ ਦੇ, ਮੈਂ ਕੱਪੜੇ ਫੇਰ ਲਾਉਂਗੀ, ਮੈਂ ਕੱਪੜੇ ਨਹੀਂ ਲਾਉਂਦੀ ਉਹਨਾਂ ਚਿਰ।
ਉਹ ਕੱਪੜੇ ਲਾ ਕੇ ਫੇਰ ਉਦੋਂ ਬਾਅਦ ਹੀ ਰੁਪਈਏ ਦੇਊਂਗਾ।
ਨਾ ਬੇ ਸਰਦਾਰ।
ਪਹਿਲਾਂ ਰੁਪਈਏ ਕਿੱਥੇ ਦੇ ਦਾਂ?
ਮੈਂ ਤਾਂ ਪਹਿਲਾਂ ਲਊਂਗੀ, ਤੇਰੇ ਨਾਲ ਗੱਲ ਹੋਈ ਆ ਜਦੋਂ ਮੈਂ ਤੇਰੇ ਅੰਦਰ ਵੜ ਗਈ।
ਓਏ ਮੇਰੀ ਗੱਲ ਸੁਣ, ਮੰਨ ਤਾਂ ਲੈ, ਹੁਣ ਐ ਕਾਹਤੋਂ ਭੱਜ ਗਈ?
ਨਾ ਸਰਦਾਰ, ਮੈਂ ਨਹੀਂ, ਮੈਂ ਤਾਂ ਜਾਣਦੀ ਆ ਜੇ ਮੈਨੂੰ ਪੈਸੇ ਦੇ ਸਰਦਾਰ।
ਉਹ ਮੇਰੀ ਗੱਲ ਤਾਂ ਸੁਣ ਲੈ।
ਨਾ ਵੇ ਸਰਦਾਰ।
ਹੈਂ?
ਨਾ ਵੇ ਸਰਦਾਰ, ਆਪਣੇ ਪੈਸੇ।
ਉਹ ਪੈਸੇ ਤਾਂ ਲੈ ਨਹੀਂ ਕੰਜਰ ਦੀ, ਪੈਸਾ ਪੈਸਾ ਕਰੀ ਜਾਂਦੀ ਐ। ਇੱਥੇ ਹੁਣ ਇੰਨਾ ਕਿੰਨਾ ਟਾਈਮ ਲੱਗਦਾ, ਜਿੰਨਾ ਤੂੰ ਗੱਲਾਂ ਕਰੀ ਜਾਂਦਾ ਇੰਨਾ ਟਾਈਮ ਵੀ ਨੀ ਲੱਗਦਾ ਸੀ।
ਨਾ ਸਰਦਾਰ, ਤੂੰ ਮੇਰੇ ਨਾਲ ਪੈਸੇ ਦੀ ਗੱਲ ਕਰੀ ਸੀ, ਪੈਸਾ ਤਾਂ ਦਿੰਦਾ ਨਹੀਂ।
ਮੇਰੀ ਗੱਲ ਸੁਣ ਲੈ, ਪੈਸੇ ਤਾਂ ਲੈ ਕੇ ਜਾਈ ਤੂੰ ਫੇਰ, ਅੱਜ ਵਾਲਾ ਤਾਂ ਨਿਬੜ ਗਿਆ ਸੌਦਾ, ਨਹੀਂ ਤਾਂ ਮੇਰੀ ਗੱਲ ਸੁਣ, ਕਣਕ ਦਾ ਗੱਟਾ ਲੈ ਜੀ।
ਸਰਦਾਰ, ਕਿੰਨੇ ਕਿੰਨੇ ਝੂਠ ਮਾਰਦੇ ਹੋ ਤੁਸੀਂ।
ਉਹ ਮੇਰੀ ਗੱਲ ਤਾਂ ਸੁਣ ਲੈ, ਸਾਡੇ ਘਰੇ ਤਾਂ ਕੋਈ ਨਹੀਂ ਹੁੰਦਾ, ਤੂੰ ਆਈ ਦੁਪਹਿਰੇ, ਨਹੀਂ ਤਾਂ ਤੈਨੂੰ ਮੈਂ ਗੱਟਾ ਚੁਕਾ ਦੂੰਗਾ, ਨਾਲੇ 5000 ਰੁਪਈਆ ਲੈ ਜੀ।
ਲੈ ਵੀ ਸਰਦਾਰ, ਜਿਹੇ ਜੇ ਤੂੰ ਅੱਜ ਦੇ ਤੇ ਇਹੋ ਜੇ ਗਾਣਾ ਲੈਣ ਲਾ ਦੇਗਾ।
ਉਹ ਮੇਰੀ ਗੱਲ ਸੁਣ, 100 ਕੁ ਰੁਪਈਆ ਲੈ ਜਾ।
ਮੈਂ ਨਹੀਂ 100 ਲੈ ਕੇ ਜਾਂਦੀ, ਮੈਂ 5000 ਰੁਪਇਆ ਕਰਿਆ ਤੂੰ ਸਰਦਾਰ।
ਫਿਰ ਪੰਜ, ਮੇਰੀ ਗੱਲ ਸੁਣ, ਮੈਂ ਕਿਹੜਾ ਤੇਰੇ ਨਾਲ ਕੁਛ ਕਰਿਆ?
5000 ਰੁਪਇਆ ਦੇ।
ਤੂੰ ਕੱਪੜੇ ਨਹੀਂ ਲਾਹੇ, ਉਹੋ ਜਿਹਾ ਮੈਂ ਤੈਨੂੰ ਬੁੱਗੀ ਸ਼ੁੱਗੀ ਲੈਤੀ ਹੈ ਤੇਰੀ, ਉਹ ਤੂੰ ਮੈਥੋਂ ਲੈ ਲੈ 200 ਰੁਪਈਆ।
ਭਾਈ, ਬੁੱਗੀ ਸ਼ੁੱਗੀ ਦੀ ਕੋਈ ਗੱਲ ਹੀ ਨਹੀਂ, ਬੁੱਗੀ ਸ਼ੁੱਗੀ 100 ਰੁਪਏ ਦੀ ਮਿਲ ਜੂ ਭਾਈ ਤੈਨੂੰ।
ਮੇਰੀ ਗੱਲ ਸੁਣ ਲੈ, ਆ ਮੇਰਾ ਕਾਰਡ ਲੈ ਜਾ, ਮੈਨੂੰ ਫੋਨ ਲਾ ਲਈ।
ਮੈਨੂੰ ਕਾਰਡ ਦਾ ਨਹੀਂ ਪਤਾ ਸਰਦਾਰ, ਸਾਨੂੰ ਲੋਕਾਂ ਨੂੰ ਵੀ ਕਾਰਡ ਦਾ ਨਹੀਂ ਪਤਾ ਸੀ, ਅਨਪੜ੍ਹ ਹਾਂ।
ਮੋਬਾਈਲ ਦੇ ਦੂੰਗਾ ਨਾਲੇ ਉਹਦੇ।
ਨਾ ਸਰਦਾਰ, ਮੇਰੇ ਨਾਲ ਹੋ ਵਾਅਦਾ ਪੂਰਾ ਕਰ ਪਹਿਲਾਂ।
ਵਾਅਦਾ ਤੂੰ ਮੇਰਾ ਨਹੀਂ ਕਰਿਆ, ਜਾਂ ਤਾਂ ਕੁਛ ਕਰ ਲੈ, ਕੱਲੀ ਪੱਪੀ ਨਾਲ ਤਾਂ ਨਹੀਂ ਮੈਂ 5000 ਰੁਪਏ ਦੇਊਂਗਾ।
ਉਹ ਤਾਂ ਸਰਦਾਰ ਸੁੱਕੀ ਮਾਂਜਣ ਨੂੰ ਫਿਰਦਾ।
ਫਿਰ ਕੱਲੀ ਪੱਪੀ ਦਾ 5000 ਨਹੀਂ ਦਿੰਦਾ। ਆ ਲੈ ਜਾ ਆਪਦੇ ਬਲਬਲੇ, ਆ ਫੜ।
ਹਾਂ ਭਾਈ। ਮੈਨੂੰ ਭਾਈ ਆਟਾ ਤਾਂ ਪਾ ਦੇ ਦੋ ਕੌਲੇ।
ਆਟਾ ਮੈਂ ਕੱਲ ਨੂੰ ਪਾਉਂਗਾ, ਹੁਣ ਤਾਂ ਨਾ ਸਾਡੇ ਘਰੇ ਆਉਣ ਵਾਲੇ ਆ ਕੋਈ। ਚੰਗਾ।
ਕੱਲ ਨੂੰ ਆਟਾ ਪਾਊਂ ਕਹਿੰਦਾ, ਕੱਲ ਨੂੰ ਕਰੂੰਗਾ। ਆ ਮੈਂ ਕੀ ਕਰਾਂ ਲੈ, ਮੇਰੀ ਤਾਂ ਇੱਜ਼ਤ ਹੀ ਲਾਹ ਕੇ ਲੈ ਗਿਆ ਅੱਧੀ, ਨਾਲ ਤਾਂ ਪੱਪੀਆਂ ਵੱਢ ਗਿਆ। ਮੈਂ ਕੱਪੜੇ ਕਿਵੇਂ ਲਾਵਾਂ ਸਰਦਾਰ?
ਮੈਨੂੰ ਵੀ ਕੈਲਾ ਕਹਿੰਦੇ ਆ ਕੰਜਰ ਦੀ ਚੇਪੀ ਇਹੀ ਲਾਉਂਦੇ ਨੇ।
ਮੈਂ ਕੱਪੜੇ ਕਿਵੇਂ ਲਾਵਾਂ ਸਰਦਾਰਾ, ਇਹ ਦੱਸ। ਜੇ ਤੂੰ ਪੈਸੇ ਦੇਵਾਂ ਫੇਰ ਹੀ ਲਾਉਂਗੀ। ਸਰਦਾਰ ਸੁੱਕੀ ਮਾਂਜਣ ਨੂੰ ਫਿਰਦਾ ਸੀ। ਐ ਮੈਂ ਵੀ ਨਹੀਂ ਮੰਗਦੀ, ਮੈਂ ਵੀ।